ਆਸ।
ਸਾਰੇ ਸਿੰਘਾਂ ਵੱਲੋਂ ਬਾਬਾ ਰਾਮ ਕੁੰਵਰ ਜੀ ਨੇ ਫਰਿਆਦ ਕੀਤੀ।
ਹਾਥ ਜੋਰ ਮੈਂ ਕਹੂੰ ਬਿਰਤੰਤ,
ਹੱਥ ਜੋੜ ਕੇ ਉਹ ਬ੍ਰਿਤਾਂਤ ਕਹਿ ਰਿਹਾ ਹਾਂ ਮੈਂ।
ਸੁਣੀਏ ਪ੍ਰਭ ਮਾਲਕ ਭਗਵੰਤ।
ਮਹਾਰਾਜ, ਮੈਂ ਸਾਰੀ ਹਾਲਤ ਦੱਸਦਾ, ਭਗਵਾਨ ਸਰੂਪ ਸਤਿਗੁਰੂ ਜੀ ਸੁਣਨਾ ਕਰੋ।
ਨਿਜ ਕੁਟੰਬ ਕੀ ਸੁਧ ਨੈ ਲੇਤ,
ਆਪ ਜੀ ਆਪਣੇ ਟੱਬਰ ਪਰਿਵਾਰ ਦੀ ਖਬਰ ਨਹੀਂ ਲੈ ਰਹੇ,
ਜਿਨ ਕੋ ਆਏ ਪੁਜਿਓ ਅੰਮ੍ਰਿਤ ਹੇਤ।
ਜਿਨ੍ਹਾਂ ਦੇ ਮੌਤ ਦਾ ਕਾਰਨ ਬਣ ਚੁੱਕਿਆ। ਭੁੱਖ ਕਰਕੇ ਹੁਣ ਸਭ ਦੇ ਪ੍ਰਾਣ ਨਿਕਲਣਗੇ। ਅੰਮ੍ਰਿਤ ਬਾਣੀ ਕਹਿੰਦੀ ਹੈ, ਸਾਡੇ ਤ੍ਰੈ ਮਨ ਦਿਓਰੀ ਚੱਲੈ ਪਾਣੀ ਅੰਨ। ਅੰਨ ਪਾਣੀ ਨਾਲ ਇਹ ਸਰੀਰ ਚੱਲਦਾ। ਅੰਨ ਪਾਣੀ ਨਾ ਮਿਲਿਆ, ਘੇਰਾ ਅਨੰਦਪੁਰ ਸਾਹਿਬ ਦਾ, ਮੌਤ ਨੇੜੇ ਆ ਚੁੱਕੀ ਹੈ ਸਭ ਦੇ।
ਬਿਨ ਭੋਜਨ ਇਕ ਦਿਨ ਬਿਤਵਾਏ,
ਮਹਾਰਾਜ, ਭੋਜਨ ਤੋਂ ਬਿਨਾਂ ਕਈ ਦਿਨ ਇਉਂ ਬੀਤ ਗਏ ਹਨ।
ਪ੍ਰਾਣੀ ਪ੍ਰਾਨੀ ਕੀ ਸੁਧ ਬੁੱਧ ਸਭ ਜਾਏ।
ਜੇ ਇੱਕ ਦਿਨ ਵੀ ਭੋਜਨ ਤੋਂ ਬਿਨਾਂ ਬੰਦੇ ਦਾ ਲੰਘ ਜਾਵੇ ਨਾ, ਆਮ ਬੰਦਾ ਦੁਨੀਆ 'ਚ ਜਿਉਣ ਵਾਲਾ, ਖਾਣ ਨੂੰ ਇੱਕ ਦਿਨ ਕੁਝ ਨਾ ਮਿਲਿਆ, ਉਹਦੀ ਸੁੱਧ ਬੁੱਧ ਭੁੱਲ ਜਾਂਦੀ ਆ ਉਸ ਨੂੰ। ਹਰ ਵੇਲੇ ਉਹਨੂੰ ਭੁੱਖ ਹੀ ਭੁੱਖ ਸਤਾਉਂਦੀ ਆ ਤੇ ਅੰਨ ਪਾਣੀ ਇੱਕ ਦਿਨ ਵੀ ਨਾ ਮਿਲੇ ਖਾਣ ਨੂੰ, ਬੰਦੇ ਦੀ ਸੁੱਧ ਬੁੱਧ ਵਿਸਰ ਜਾਂਦੀ ਆ।
ਬੀਤਿਓ ਮਾਸ ਸ਼ੁਧਤ ਹੀ ਰਹਤੇ,
ਆ ਕਈ ਮਹੀਨੇ ਹੋ ਗਏ ਮਹਾਰਾਜ ਭੁੱਖਿਆਂ ਹੀ ਸਿੰਘਾਂ ਨੂੰ ਹੋ ਗਿਆ, ਹੁਣ ਤੇ ਕੋਈ ਖਾਣ ਨੂੰ ਮਿਲਿਆ ਹੀ ਨਹੀਂ।
ਨਹੀਂ ਪਾਉ ਪੀ ਇਕ ਦਿਨ ਲਹਤੇ।
ਪਹਿਲਾਂ ਤੇ ਇੱਕ ਦਿਨ 'ਚ ਇੱਕ ਪਾ ਭੋਜਨ ਇੱਕ ਸਿੰਘ ਨੂੰ ਮਿਲ ਜਾਂਦਾ ਸੀ, ਹੁਣ ਤਾਂ ਉਹ ਵੀ ਨਹੀਂ ਮਿਲਿਆ ਇੱਕ ਮਹੀਨੇ ਤੋਂ। ਸੱਚੇ ਪਾਤਸ਼ਾਹ, ਐਡਾ ਘੇਰਾ ਪਿਆ ਹੋਇਆ ਹੈ, ਖਾਣ ਨੂੰ ਸਿੰਘਾਂ ਕੋਲ ਕੁਝ ਨਹੀਂ ਹੈ।
ਕਸ ਘਟ ਬਹੁਰੋ ਜੰਗ ਕਰੰਤੇ,
ਤੇ ਫੇਰ ਕਮਰ ਕੱਸਾ ਕਰ ਕਰਕੇ ਸਾਰਾ ਦਿਨ ਸਿੰਘ ਲੜਦੇ ਹਨ, ਦੁਸ਼ਮਣਾਂ ਦੇ ਲਾਹੂ ਲਾਉਂਦੇ ਹਨ।
ਬਿਨ ਆਧਾਰ ਜਾਂ ਤੇ ਬਿਸਮੰਤੇ।
ਤੇ ਕਿਹਦੇ ਆਸਰੇ ਸਿੰਘ ਲੜ ਰਹੇ ਨੇ? ਤੇ ਬਗੈਰ ਆਸਰੇ ਤੋਂ ਹੀ ਭੋਜਨ ਅੰਨ ਪਾਣੀ ਕੁਝ ਨਹੀਂ, ਫਿਰ ਵੀ ਲੜਦੇ, ਇਸ ਕਰਕੇ ਹੈਰਾਨਗੀ ਹੈ।
ਰਾਤ ਸਗਲ ਮੈਂ ਜਾਗਰਣ ਕਰੈ,
ਦਿਨੇ ਲੜਦੇ ਆ, ਰਾਤ ਨੂੰ ਸਾਰੀ ਰਾਤ ਪਹਿਰਾ ਦਿੰਦੇ, ਜਾਗਦੇ ਰਹਿੰਦੇ ਹਨ ਮੋਰਚਿਆਂ 'ਚ ਸਿੰਘ।
ਬੈਠ ਮੋਰਚਣ ਦਿਨ ਮੈਂ ਲਰੈ।
ਤੇ ਸਾਰਾ ਦਿਨ ਇਸ ਤਰ੍ਹਾਂ ਫੇਰ ਜਿਹੜਾ ਲੜਦੇ ਮੋਰਚਿਆਂ 'ਚ,
ਬਾਰਨ ਬਾਜੀ ਵੀਰ ਵਿਸਾਲੇ,
ਘੋੜੇ, ਹਾਥੀ, ਵਾਹਨ ਸਾਰੇ ਤੇ ਵੱਡੇ ਵੱਡੇ ਯੋਧੇ ਸੂਰਮੇ,
ਸਰਬ ਭਾਂਤ ਕੇ ਸੇਵਕ ਜਾਲੇ।
ਸਾਰੇ ਤਰ੍ਹਾਂ ਦੇ ਸੇਵਾਦਾਰ ਬਹੁਤੇ ਆਪ ਜੀ ਦੇ।
ਦਰਸ ਆਪ ਕੋ ਇਸੀ ਭਰੋਸੇ,
ਮਹਾਰਾਜ, ਆਪ ਜੀ ਦੇ ਦਰਸ਼ਨਾਂ ਦੇ ਇਸੇ ਭਰੋਸੇ 'ਚ
ਬੀਤੈ ਸਭ ਦਿਨ ਧਰ ਸੰਤੋਛੇ।
ਸਾਰਾ ਦਿਨ ਸੰਤੋਖ ਜੀ ਸਿੰਘਾਂ ਦਾ ਲੰਘਦਾ ਹੈ।
ਜੀਵਨ ਹੇਤ ਅਪਰ ਨੈ ਜਾਣਾ,
ਆਪ ਜੀ ਨੂੰ ਆਪਣਾ ਜੀਵਨ ਦਾ ਆਧਾਰ ਬਣਾਇਆ, ਹੋਰ ਜੀਵਨ ਦਾ ਕੋਈ ਕਾਰਨ ਨਹੀਂ ਜਾਣਿਆ।
ਧਿਆਨ ਆਪ ਕੋ ਜਾਏ ਨਾ ਪ੍ਰਾਨਾ।
ਮਹਾਰਾਜ, ਤੁਹਾਡੇ ਧਿਆਨ ਕਰਕੇ ਸਿੰਘਾਂ ਦੇ ਪ੍ਰਾਣ ਨਹੀਂ ਨਿਕਲਦੇ ਪਏ।
ਸਭ ਅਲਪਗਿ ਕਹਾਂ ਗਤ ਜਾਣੈ,
ਮਹਾਰਾਜ, ਇਹ ਸਾਰੇ ਅਲਪੱਗ ਸਿੰਘ ਨੇ, ਕੀ ਜਾਣਨ ਸਿੰਘ ਹੁਣ ਆਪ ਦੀਆਂ ਖੇਡਾਂ,
ਲਖੋ ਆਪ ਜੀ ਜੋ ਕ੍ਰਿਤ ਠਾਨੈ।
ਜੋ ਆਪ ਕਿਰਤ ਖੇਡਾਂ ਬਣਾ ਰਹੇ ਹੋਏ ਅਨੰਦਪੁਰ ਸਾਹਿਬ ਦੇ ਘੇਰੇ ਵਿੱਚ।
ਸਿੰਘਾਂ ਦੇ ਉੱਤੇ ਪਰਚਾ ਤੁਸੀਂ ਪਾਇਆ ਹੋਇਆ ਹੈ, ਇਹ ਅਲਪ ਹਨ ਸਾਰੇ, ਕੀ ਤੁਹਾਡੀ ਕ੍ਰਿਤ ਨੂੰ ਜਾਣ ਸਕਦੇ ਹਨ?
ਅਬ ਮਰਵੈ ਮੈਂ ਦੇਰ ਨ ਕੋਈ।
ਹੁਣ ਤੇ ਸਿੰਘਾਂ ਦੀ ਇਹੋ ਜਿਹੀ ਹਾਲਤ ਹੋ ਗਈ ਹੈ, ਪ੍ਰਾਣ ਹੀ ਨਿਕਲਣ ਲੱਗੇ ਆ, ਮਰਨ ਦੇ ਵਿੱਚ ਸਿੰਘਾਂ ਦੇ ਕੋਈ ਦੇਰ ਨਹੀਂ ਹੈ।
ਬੋਲ ਸਕੈ ਨ ਬੈਬਲ ਹੋਏ।
ਸਾਰੇ ਬੜੇ ਕਮਜ਼ੋਰ ਬੇਬਲ ਹੋ ਗਏ ਹਨ ਤੇ ਇਹੋ ਜਿਹੀ ਸਿੰਘਾਂ ਦੀ ਹਾਲਤ ਹੋ ਗਈ ਹੈ, ਬੋਲ ਵੀ ਨਹੀਂ ਸਕਦੇ, ਇੰਨੇ ਕਮਜ਼ੋਰ ਹੋ ਗਏ।
ਚਹੂੰ ਚਹੂੰ ਔਰ ਤੁਰਕਣ ਕੋ ਘੇਰਾ,
ਸ੍ਰੀ ਅਨੰਦਪੁਰ ਸਾਹਿਬ ਨੂੰ ਚੌਂ ਪਾਸੇ ਤੁਰਕਾਂ ਦਾ ਘੇਰਾ ਹੈ।
ਜਾਂ ਤੇ ਸਭ ਕੋ ਕਸ਼ਟ ਬਡੇਰਾ।
ਇਸ ਕਰਕੇ ਮਹਾਰਾਜ ਜੀ ਬੜਾ ਭਾਰੀ ਕਸ਼ਟ, ਇਹ ਸਿੰਘਾਂ ਨੂੰ ਅਤਿਅੰਤ ਬੜਾ ਭਾਰੀ ਦੁੱਖ ਹੈ। ਇਹਨਾਂ ਦਿਨਾਂ ਦੇ ਵਿੱਚ ਸਾਧ ਸੰਗਤ ਜੀ, ਇੱਕ ਫਿਰ ਜਿਹੜਾ ਸਿੱਖ ਹੈ ਉਹ ਪਾਰਸ ਲੈ ਕੇ ਆਇਆ, ਉਹਨੇ ਇਹ ਸਮਝਿਆ ਵੀ ਸਾਧ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਸਿੰਘਾਂ ਨੂੰ ਦੇਣ ਵਾਸਤੇ ਕੁਝ ਨਹੀਂ ਆ, ਜਿਹਦੇ ਕਰਕੇ ਸਿੰਘਾਂ ਦਾ ਆਹ ਹਾਲ ਹੋਇਆ ਪਿਆ। ਉਹਨੇ ਪਾਰਸ ਗੁਰੂ ਸਾਹਿਬ ਜੀ ਨੂੰ ਭੇਟਾ ਕੀਤਾ, ਸਤਿਗੁਰਾਂ ਸਤਲੁਜ ਚ ਵਗਾ ਕੇ ਮਾਰਿਆ। ਸਿੱਖ ਬੜਾ ਪਛੋਤਾਪ ਕਰਨ ਲੱਗਾ ਤੇ ਜਦੋਂ ਸਿੱਖ ਨੇ ਬੜਾ ਪਛੋਤਾਪ ਕੀਤਾ ਵੀ ਐਡਾ ਕੀਮਤੀ ਮੈਂ ਪਾਰਸ ਦਿੱਤਾ, ਤੇ ਉਹ ਪਾਰਸ ਸਤਿਗੁਰਾਂ ਨੇ ਸੋਏ ਸਾਧ ਸੰਗਤ ਜੀ ਸੁੱਟ ਦਿੱਤਾ ਹੈ। ਤੇ ਜਦੋਂ ਇਸ ਤਰ੍ਹਾਂ ਸਿੰਘਾਂ ਨੇ ਪਾਰਸ ਸੁੱਟ ਦਿੱਤਾ, ਉਹਨੇ ਪਛਤਾਵਾ ਕੀਤਾ। ਮਹਾਰਾਜ ਕਹਿੰਦੇ ਕੀ ਗੱਲ ਭਾਈ, ਕਿਉਂ ਪਛਤਾਉਂਦਾ? ਉਹ ਕਹਿੰਦਾ ਜੀ ਮੈਂ ਪਾਰਸ ਭੇਟਾ ਕੀਤਾ ਹੀ ਤੁਸੀਂ ਸੁੱਟ ਦਿੱਤਾ ਜੇ। ਮਹਾਰਾਜ ਕਹਿੰਦੇ ਤੂੰ ਭੇਟਾ ਨੂੰ ਦੇਤੀ ਆ? ਆ ਮਹਾਰਾਜ ਮੈਂ ਭੇਟਾ ਤੇ ਦੇਤੀ ਆ। ਮਹਾਰਾਜ ਕਹਿੰਦੇ ਫਿਰ ਸਾਡੀ ਹੋਈ, ਅਸੀਂ ਜੋ ਮਰਜ਼ੀ ਕਰੀਏ ਰੱਖੀਏ ਜਾਂ ਨਾ ਸੁੱਟ ਦਈਏ, ਤੇ ਤੂੰ ਕਿਉਂ ਪਛੋਤਾਪ ਕਰਦਾ ਇਸ ਗੱਲ ਦਾ? ਭੇਟਾ ਦੇ ਕੇ ਮੁੜ ਕੇ ਫਿਰ ਬਾਅਦ ਦੇ ਵਿੱਚ ਉਸ ਗੱਲ ਦਾ ਤੇ ਬਿਲਕੁਲ ਤੈਨੂੰ ਨਹੀਂ ਕੋਈ ਵੀ ਹੋਣਾ ਚਾਹੀਦਾ, ਤੂੰ ਕਿਉਂ ਇਸ ਗੱਲ ਦਾ ਰੋਸ ਕਰ ਰਿਹਾ ਵੀ ਮੇਰਾ ਪਾਰਸ? ਪਰ ਉਹ ਕਹਿੰਦਾ ਮੈਂ ਦਿੱਤਾ ਪਾਰਸ। ਮਹਾਰਾਜ ਕਹਿੰਦੇ ਜੇ ਇੰਨਾ ਹੀ ਪਿਆਰ ਜਾ ਕੱਢ ਲਿਆ ਫਿਰ ਆਪਣਾ ਪਾਰਸ। ਪਾਰਸ ਕੱਢਣ ਵਾਸਤੇ ਡੁਬਕੀ ਲਾਈ, ਕੀ ਵੇਖਦਾ ਸਾਰਾ ਸਤਲੁਜ ਪਾਰਸਾਂ ਨਾਲ, ਹੀਰਿਆਂ ਨਾਲ, ਕੀਮਤੀ ਕੀਮਤੀ ਖਜ਼ਾਨਿਆਂ ਦੇ ਨਾਲ ਭਰਿਆ ਪਿਆ ਹੈ। ਜਦੋਂ ਇਸ ਤਰ੍ਹਾਂ ਵੇਖਿਆ ਉਸ ਸਿੰਘ ਨੇ, ਤੇ ਉਸ ਵੇਲੇ ਝੂਰਦਾ ਹੋਇਆ ਵਾਪਸ ਮਹਾਰਾਜ ਦੇ ਚਰਨੀ ਡਿੱਗ ਪਿਆ। ਮਹਾਰਾਜ ਕਹਿੰਦੇ ਕੀ ਗੱਲ, ਪਾਰਸ ਮਿਲਿਆ ਨਹੀਂ ਤੇਰਾ? ਨਹੀਂ ਮਹਾਰਾਜ, ਸਾਰੀ ਨਦੀ ਪਾਰਸਾਂ ਕੀਮਤੀ ਰਤਨਾਂ ਹੀਰੇ ਮੋਤੀ ਜਵਾਹਰਾਤਾਂ ਦੇ ਨਾਲ ਭਰੀ ਹੋਈ ਹੈ। ਮਹਾਰਾਜ ਕਹਿੰਦੇ ਤੂੰ ਤਾਂ ਕਹਿੰਦਾ ਸੀ ਵੀ ਗੁਰੂ ਕੋਲ ਹੁਣ ਰਿਹਾ ਹੀ ਕੁਝ ਨਹੀਂ ਖਾਣ ਵਾਸਤੇ ਸਿੰਘਾਂ ਨੂੰ ਦੇਣ, ਕਹਿੰਦਾ ਮਹਾਰਾਜ ਮੇਰੇ ਸਮਝ ਨਹੀਂ ਆਈ ਵੀ ਜੇ ਇੰਨਾ ਕੁਝ ਤੁਹਾਡੇ ਕੋਲ ਹੈ ਤੇ ਫਿਰ ਸਿੰਘਾਂ ਦੀ ਇਹ ਹਾਲਤ ਕੀ, ਕਿਉਂ? ਤਾਂ ਉਹ ਸਤਿਗੁਰੂ ਕਲਗੀਧਰ ਪਿਤਾ ਕਹਿਣ ਲੱਗਿਆ, ਸਿੰਘਾਂ ਦੀ ਮੈਂ ਹੁਣ ਇਹ ਤਪੱਸਿਆ ਕਰਵਾ ਰਿਹਾ, ਜਿੰਨਾ ਭੁੱਖ ਦਾ ਦੁੱਖ ਸਿੰਘ ਝੱਲ ਲੈਣਗੇ ਉਨਾ ਹੀ ਸਾਧ ਸੰਗਤ ਜੀ ਸਿੰਘਾਂ ਨੂੰ ਅਤਿਅੰਤ ਬੜਾ ਭਾਰੀ ਸੋ ਇਹ ਸੁੱਖ ਪ੍ਰਾਪਤ ਹੋਵੇਗਾ। ਜਿੰਨਾ ਇਹ ਸਾਧ ਸੰਗਤ ਜੀ ਦੁੱਖ ਨੂੰ ਝੱਲ ਲੈਣਗੇ ਉਨਾ ਹੀ ਇਸ ਤਰ੍ਹਾਂ ਸਿੰਘ ਜਿਹੜੇ ਹਨ ਰਾਜ ਜ਼ਿਆਦਾ ਮਾਣਨਗੇ। ਆਹ ਬਚਨ ਸਤਿਗੁਰਾਂ ਨੇ ਕਿ ਕੁਝ ਦਿਨ ਫੇਰ ਲੰਘ ਗਏ ਆ, ਭੋਜਨ ਪਾਣੀ ਆਦਿ ਛਕਦਿਆਂ ਛਕਾਉਂਦਿਆਂ ਘਾਟੇ ਰੋਕੇ ਹੋਏ ਨੇ, ਅੰਨ ਪਾਣੀ ਆਦਿ ਕੁਝ ਨਹੀਂ, ਭੁੱਖ ਦਾ ਬੜਾ ਡਾਢਾ ਦੁੱਖ ਹੈ। ਸਿੰਘਾਂ ਮਾਤਾ ਗੁਜਰ ਕੌਰ ਜੀ ਦੇ ਪਾਸ ਵੀ ਬੇਨਤੀ ਕੀਤੀ, ਮਾਤਾ ਜੀ ਆਪ ਹੀ ਬੇਨਤੀ ਕਰੋ, ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਕਹੋ ਸਿੰਘਾਂ ਨੂੰ ਕੋ ਖਾਣ ਵਾਸਤੇ ਦੇ ਦਿਆ ਕਰਨ। ਤੇ ਮਾਤਾ ਜੀ ਨੇ ਸਿਫਾਰਸ਼ ਸਿੰਘਾਂ ਦੀ ਕੀਤੀ ਹੈ। ਕਹਿਣ ਲੱਗੇ ਲਾਲ ਜੀ ਸਿੰਘ ਆਪਣੇ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਜਿਹੜਾ ਹੈ ਇੱਥੇ ਰਹਿ ਰਹੇ ਨੇ, ਇਹਨਾਂ ਨੂੰ ਕੁਝ ਖਾਣ ਵਾਸਤੇ ਜ਼ਰੂਰ ਦਿਆ ਕਰੋ। ਅਨੰਦਪੁਰ ਸਾਹਿਬ ਇਹ ਹੁਣ ਸਿੰਘ ਰਹਿ ਰਹੇ ਨੇ, ਜੇ ਮਰ ਗਏ ਤੇ ਫਿਰ ਅਨੰਦਪੁਰ ਸਾਹਿਬ ਰਹਿ ਕੇ ਵੀ ਕੀ ਕਰਾਂਗੇ। ਇਸ ਤਰ੍ਹਾਂ ਮਾਤਾ ਜੀ ਨੇ ਦਿਨ ਰਾਤ ਸਿੰਘ ਲੜਦੇ ਆ, ਘੇਰਾ ਬੜਾ ਡਾਢਾ ਹੋਇਆ ਹੈ ਖਾਲਸੇ ਪੰਥ ਦੀ ਝੋਲੀ ਦੇ ਵਿੱਚ। ਸੋ ਸਾਧ ਸੰਗਤ ਸਾਰਾ ਖਾਲਸਾ ਪੰਥ ਮਾਤਾ ਜੀ ਦੇ ਝੋਲੀ ਦੇ ਵਿੱਚ ਇਹ ਪਾਇਆ ਹੋਇਆ ਮਾਤਾ ਸਾਹਿਬ ਕੌਰ ਜੀ ਦੇ। ਤੇ ਇਸ ਤਰ੍ਹਾਂ ਹੁਣ ਸਾਰੇ ਹੀ ਬੜੇ ਭਾਰੀ ਕਸ਼ਟ, ਪਰਿਵਾਰ ਵੀ ਸਿੰਘ ਵੀ ਅਤਿਅੰਤ ਬੜੇ ਭਾਰੀ ਕਸ਼ਟ ਦੁੱਖ ਦੇ ਵਿੱਚ ਹਨ ਤੇ ਬੜੇ ਭੁੱਖ ਸਿੰਘਾਂ ਨੂੰ ਲੱਗੀ ਹੋਈ ਹੈ। ਤੇ ਉਹ ਮਾਤਾ ਜੀ ਜਿਹੜੇ ਹਨ ਸਿਫਾਰਸ਼ ਸਿੰਘਾਂ ਦੀ ਕਰਦੇ ਹਨ, ਕਹਿੰਦੇ ਆ ਵੀ ਜਿਉਂਦਿਆਂ ਤੱਕ ਹੀ ਵਿਵਹਾਰ ਹੈ ਸਾਰਾ, ਤੇ ਜਿਉਂਦਿਆਂ ਰਹਿ ਗਏ ਤੇ ਫਿਰ ਕਈ ਹਜ਼ਾਰਾਂ ਨੇ। ਤੇ ਇਸ ਤਰ੍ਹਾਂ ਸਿੰਘਾਂ ਤੇ ਮਾਤਾ ਜੀ ਤੋਂ ਸੁਣ ਕੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਉਹ ਆਖਦੇ ਹਨ,
ਸ੍ਰੀ ਪ੍ਰਭ ਸਭ ਤੇ ਬੇਰੁਖ ਬਣ ਕੈ,
ਮਹਾਰਾਜ ਸਾਰਿਆਂ ਤੋਂ ਬੇਰੁਖੇ ਬਣ ਕਰਕੇ
ਕੁਛ ਕਠੋਰਤਾ ਸਹਿਤ ਬਖਾਨਾ।
ਕੁਝ ਕਠੋਰਤਾ ਦੇ ਸਮੇਤ ਹਜ਼ੂਰ ਨੇ ਆਖਿਆ,
ਪਰਬਤ ਵਾਸੀ ਗਨ ਡੁਗਰਾਨਾ,
ਮਹਾਰਾਜ ਕਹਿੰਦੇ ਪਰਬਤ ਵਾਸੀ ਤੇ ਜਿਹੜੇ ਡੋਗਰੇ ਹਨ ਸਾਰੇ
ਨਿਜ ਹੀ ਪੂਜਤ ਬਹੁਤ ਪਖਾਨਾ।
ਇਹ ਨਿਤਾ ਪ੍ਰਤੀ ਪਖਾਨ ਪੱਥਰਾਂ ਦੀ ਪੂਜਾ ਕਰਦੇ ਹਨ,
ਜਾਂ ਤੇ ਮਤ ਪਾਖਾਨ ਸਮਾਨਾ।
ਇਸ ਕਰਕੇ ਇਹਨਾਂ ਦੀ ਜਿਹੜੀ ਮੱਤ ਹੈ ਪੱਥਰਾਂ ਵਰਗੀ ਹੋ ਗਈ ਹੈ।
ਸਭ ਕੂੜੇ ਕੂੜਾ ਕਟ ਜੋਰਾ,
ਸਾਰੇ ਕੂੜੇ ਝੂਠੇ ਨੇ, ਝੂਠਾ ਇਹਨਾਂ ਦਾ ਦਾਵਾ ਜ਼ੋਰ ਹੈ।
ਕੂੜੇ ਪੰਮਾ ਫਿਰਤ ਬਹੋਰਾ।
ਆ ਵਿੱਚ ਜਿਹੜਾ ਪੰਮਾ ਹੈ ਇਹ ਝੂਠਾ ਹੈ ਫਿਰਦਾ ਸਾਰਿਆਂ ਦੇ ਚ।
ਵਦੈ ਖਾਲਸਾ ਜਾਣੈ ਨਾਹੀ,
ਤੇ ਖਾਲਸਾ ਜਿਹੜਾ ਹੈ ਤੇ ਵਧੈ ਖਾਲਸਾ, ਇਹਨੂੰ ਪਤਾ ਨਹੀਂ ਪਹਾੜੀਆਂ ਨੂੰ ਵੀ ਖਾਲਸਾ ਮੇਰਾ ਵਧੇਗਾ ਬਹੁਤਾ,
ਲਹਿ ਪਲਟਾ ਸ਼ੋਰੈ ਕਾਹੀ।
ਤੇ ਪਲਟਾ ਬਦਲਾ ਇਹਨਾਂ ਕੋਲੋਂ ਲਵੇਗਾ, ਛੱਡੇਗਾ ਨਹੀਂ ਕਿਸੇ ਨੂੰ ਵੀ।
ਇਨ ਕੋ ਕਿਮ ਹੋਇ ਹੈ ਪਤਿਆਰਾ।
ਇਸ ਤਰ੍ਹਾਂ ਇਨ ਕੋ ਕਿਮ ਹੋਇਆ ਪਤਿਆਰਾ, ਇਹਨਾਂ ਨੂੰ ਕਿਵੇਂ ਯਕੀਨ ਹੋਵੇਗਾ?
ਇਨ ਕੋ ਕਹੇ ਕਹਾਂ ਇਤਬਾਰਾ।
ਇਹਨਾਂ ਪਹਾੜੀਆਂ ਦਾ, ਤੁਰਕਾਂ ਦਾ ਕਿਆ ਇਤਬਾਰ ਵੀ ਕੀ ਕਰਨਾ ਹੈ?
ਚਬ ਗੱਤਾ ਪੀ ਮੂਰਖ ਮੱਤਾ।
ਔਰੰਗਜ਼ੇਬ ਜਿਹੜਾ ਵੀ ਮੂਰਖ ਮਤ ਵਾਲਾ ਹੈ,
ਗੇਰ ਪਤ ਜੁਤ ਕੂਰੇ ਰਸ ਰਤਾ।
ਪਹਾੜੀ ਰਾਜਿਆਂ ਸਮੇਤ ਇਹ ਸਾਰੇ ਝੂਠ ਦੇ ਵਿੱਚ ਰੱਤੇ ਲੱਗੇ ਹੋਏ ਹਨ।
ਨੈ ਥਿਰ ਬੁੱਧੀ ਚਪਲ ਅਜਾਨੇ।
ਇਹ ਜਿਹੜੇ ਹਨ ਬੁੱਧੀ ਕਰਕੇ ਅਣਜਾਣ ਹਨ, ਨੇ ਥਿਰ ਬੁੱਧੀ, ਇੱਕ ਥਾਂ ਟਿਕਦੇ ਨਹੀਂ, ਅਣਜਾਣ ਬੁੱਧੀ ਦੇ ਮਾਲਕ ਹਨ ਇਹ।
ਇਨ ਕੋ ਕੂਰ ਇਨੈ ਕਰਹਾਨੇ।
ਤੇ ਇਸ ਤਰ੍ਹਾਂ ਇਹਨਾਂ ਨੂੰ ਝੂਠਿਆਂ ਕਰ ਕਰਕੇ ਹੀ ਮਾਰਾਂਗੇ। ਤੇ ਉਹ ਇਹ ਹੁਣ ਮਹਾਰਾਜ ਸਾਹਿਬ ਕਹਿੰਦੇ ਅਨੰਦਪੁਰ ਸਾਹਿਬ ਤੁਸੀਂ ਛੱਡ ਦਿਓ। ਤੇ ਮਹਾਰਾਜ ਕਹਿੰਦੇ ਇਹਨਾਂ ਪਹਾੜੀਆਂ ਦਾ ਕੀ ਯਕੀਨ ਹੈ, ਕੀ ਭਰੋਸਾ ਹੈ? ਇਹਨਾਂ ਦਾ ਕੋਈ ਭਰੋਸਾ ਨਹੀਂ ਕਿਸੇ ਪ੍ਰਕਾਰ।
ਦੋਹਰਾ ਕਹਿਓ ਬਹੁਤ ਸਤਿਗੁਰੂ ਪ੍ਰਭੂ।
ਜਦੋਂ ਸਿੰਘਾਂ ਨੇ ਕਿਹਾ ਪਹਾੜੀ ਵੀ ਹੁਣ ਜਾਣ ਨੂੰ ਕਹਿ ਰਹੇ ਨੇ, ਤੁਰਕ ਕਹਿੰਦੇ ਤੁਹਾਨੂੰ ਰਾਹ ਦੇ ਦਿਆਂਗੇ, ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓ। ਮਹਾਰਾਜ ਕਹਿੰਦੇ ਇਹਨਾਂ ਦੇ ਕੀ ਯਕੀਨ ਕਰਨਾ, ਪਹਾੜੀ ਪੱਥਰਾਂ ਨੂੰ ਪੂਜ ਪੂਜ ਪੱਥਰ ਪੂਜਕ ਬਣੇ ਹੋਏ ਨੇ। ਇਹ ਪ੍ਰਕਾਰ ਇਹ ਜਿਹੜੇ ਹਨ ਤੁਰਕ, ਇਹਨਾਂ ਦੀ ਵੀ ਮਤ ਜਿਹੜੀ ਉਹ ਟਿਕਾਉ ਦੇ ਸਮੇਤ ਨਹੀਂ ਹੈ।
ਜਨਨੀ ਆਦ ਜੇ ਸਿੱਖ।
ਤੇ ਇਤਨਾ ਕਹਿਓ ਬਹੁਤ ਸਤਿਗੁਰੂ ਪ੍ਰਭੂ। ਸਤਿਗੁਰਾਂ ਨੇ ਆਖਿਆ ਮਾਤਾ ਜੀ ਤੇ ਸਿੱਖ ਜਿਹੜੇ ਹੁਣ ਸਾਰੇ ਕਹਿੰਦੇ ਆ ਇੱਕ ਵਾਰੀ ਅਨੰਦਪੁਰ ਸਾਹਿਬ ਛੱਡ ਦਈਏ ਮਹਾਰਾਜ। ਇਹ ਹੁਣ ਜਿਹੜਾ ਆਟੇ ਦੀ ਗਊ ਬਣਾ ਤੇ ਨਾਲ ਹੀ ਜਿਹੜਾ ਕੁਰਾਨ ਸ਼ਰੀਫ ਆਦਿਕ ਦੀਆਂ ਸੋਹਾਂ ਚੁੱਕਦੇ ਆ, ਆਪਾਂ ਨੂੰ ਸੱਚੇ ਪਾਤਸ਼ਾਹ ਇੱਕ ਵਾਰੀ ਛੱਡ ਦੇਣਾ ਚਾਹੀਦਾ ਅਨੰਦਪੁਰ ਸਾਹਿਬ। ਮਹਾਰਾਜ ਕਹਿੰਦੇ ਇਹਨਾਂ ਦਾ ਯਕੀਨ ਨਹੀਂ ਕਰਨਾ। ਹੁਣ ਸਾਰੇ ਸਿੰਘਾਂ ਨੂੰ ਪਰਿਵਾਰ ਨੂੰ ਯਕੀਨ ਦਿਵਾਉਣ ਵਾਸਤੇ ਵੀ ਸਿੱਖ ਵੀ ਕਹਿ ਰਹੇ ਆ, ਮਾਤਾ ਗੁਜਰ ਕੌਰ ਜੀ ਵੀ ਕਹਿ ਰਹੇ ਹਨ।
ਨੈ ਮਨ ਲਿਆਵਤ ਸਾਂਚ ਕੋ।
ਇਹਨਾਂ ਦੇ ਕਹੇ ਤੇ ਆ ਗਏ। ਪੰਮਾ ਪੁਰੋਹਿਤ ਝੂਠਾ ਇੱਧਰ ਉੱਧਰ ਫਿਰਦਾ, ਉਧਰ ਤੁਰਕਾਂ ਕੋਲ, ਇੱਧਰ ਸੋ ਪੰਮਾ ਪੁਰੋਹਿਤ ਇੱਧਰ ਵੀ ਆਉਂਦਾ, ਅਨੰਦਪੁਰ ਸਾਹਿਬ ਕਿਲੇ 'ਚ ਆਉਂਦਾ ਹੈ। ਤੇ ਸਿੰਘਾਂ ਨੂੰ ਹੁਣ ਯਕੀਨ ਨਹੀਂ ਜੇ ਹੋ ਰਿਹਾ, ਭੁੱਖ ਦਾ ਦੁੱਖ ਕਰਕੇ ਵਿਉਂਤ ਬਣਾਈ ਹੋਈ ਹੈ ਇਹਨਾਂ ਨੇ, ਤਾਂ ਕਰਕੇ ਯਕੀਨ ਨਹੀਂ ਜੇ ਆਉਂਦਾ ਪਿਆ।
ਹੋਏ ਜੋ ਬਾਤ ਭਵਿੱਖ।
ਭਵਿੱਖ 'ਚ ਜੋ ਹੋਣਾ ਉਸ ਨੂੰ ਸਿੰਘ ਯਕੀਨ 'ਚ ਨਹੀਂ ਜੇ ਲਿਆਉਂਦੇ ਪਏ।
ਚੌਪਈ ਸ਼੍ਰੀ ਕਲਗੀਧਰ ਤਬੈ ਵਿਚਾਰਾ।
ਤਦੋਂ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਨੇ ਵਿਚਾਰਿਆ,
ਇਨੋ ਦਿਖਾਵੋ ਕਰ ਪਤਿਆਰਾ।
ਇਹਨਾਂ ਨੂੰ ਹੁਣ ਪਤਿਆ ਕਰਕੇ ਭਰੋਸਾ ਦਿਵਾਉਣਾ ਚਾਹੀਦਾ ਸਿੰਘਾਂ ਨੂੰ। ਹੁਣ ਜਿਹੜਾ ਭਵਿੱਖ ਵਿੱਚ ਹੋਣਾ ਉਹਦੇ ਬਾਬਤ ਅਤੇ ਅਜਮਾਇਸ਼ ਕਰਕੇ ਦੱਸੀਏ ਵੀ ਤੁਰਕ ਤੇ ਪਹਾੜੀ ਝੂਠੇ ਹਨ।
ਪੰਮਾ ਆਪਨ ਹਜੂਰ ਹਕਾਰਿਓ।
ਮਹਾਰਾਜ ਨੇ ਪੰਮੇ ਨੂੰ ਜਿਹੜਾ ਹੈ ਇਹ ਆਪਣੇ ਕੋਲ ਪੰਮਾ ਵਜ਼ੀਰ ਜਿਹੜਾ ਸੀ ਭੀਮ ਚੰਦ ਦਾ, ਉਹਨੂੰ ਕੋਲ ਬੁਲਾਇਆ।
ਸਭਨ ਸੁਣਾਵਤ ਤਿਸੈ ਉਚਾਰਿਓ।
ਸਾਰਿਆਂ ਨੂੰ ਸੁਣਾ ਕੇ ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਨੇ ਆਖਿਆ,
ਆਵ ਰੰਗਾ ਯਰ ਗਿਰਪਤ ਸਾਰੇ।
ਜੇ ਔਰੰਗਜ਼ੇਬ ਤੇ ਪਹਾੜੀ ਰਾਜੇ ਸਾਰੇ
ਬਹੁਤ ਸਮਾਜ ਚੈਤ ਨਿਕਾਰੇ।
ਤੇ ਸਾਡਾ ਸਾਜੋ ਸਮਾਨ ਸਾਰਾ ਹੀ ਅਨੰਦਪੁਰ ਸਾਹਿਬ ਤੋਂ ਬਾਹਰ ਸਾਨੂੰ ਜਾਣਾ ਜਾਣ ਦੇਣਾ ਦੇਣ ਤੇ ਅਸੀਂ ਸਾਰਾ ਸਮਾਜ ਆਪਣਾ ਲੈ ਕੇ ਜਾਈਏ।
ਪੰਜ ਹਜ਼ਾਰ ਬ੍ਰਿਖਬ ਬਨ ਜਾਰੇ।
ਸਮੇਤ ਸਮਾਜ ਦੇ ਸਾਨੂੰ ਜਾਣ ਦਿੰਦੇ ਆ ਤੇ ਫਿਰ ਪੰਜ ਹਜ਼ਾਰ ਬੋਲਦ ਬਣਜਾਰਿਆਂ ਸਮੇਤ ਦਿਓ,
ਭੇਸ ਦਿਓ ਹਮ ਕੋਸ਼ ਨਿਕਾਰੇ।
ਭੇਜ ਦਿਓ। ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਅਸੀਂ ਆਪਣਾ ਖਜ਼ਾਨਾ ਕੱਢਾਂਗੇ।
ਪ੍ਰਥਮ ਹਮਾਰੀ ਦੌਲਤ ਜਾਵੈ,
ਪਹਿਲਾਂ ਸਾਡੀ ਦੌਲਤ ਜੋ ਅਨੰਦਪੁਰ ਸਾਹਿਬ ਦੀ ਹੈ ਜਾਵੇਗੀ,
ਤਿਸ ਪਛਚਾਤੀ ਨਿਕਰ ਸਿਧਾਵੈ।
ਬਾਅਦ ਦੇ ਵਿੱਚ ਅਸੀਂ ਇੱਥੋਂ ਨਿਕਲ ਕੇ ਚਲੇ ਜਾਵਾਂਗੇ। ਜੇ ਸਾਡਾ ਖਜ਼ਾਨਾ ਨਿਕਲ ਗਿਆ, ਪੰਜ ਹਜ਼ਾਰ ਬੋਲਦ ਗੋਨਾ ਸਮੇਤ ਬਣਜਾਰਿਆਂ ਸਮੇਤ ਚਾਹੀਦਾ ਹੈ।
ਅਪਰ ਸਮਾਜ ਸਾਥ ਹਮ ਰਾਖੈ,
ਆਪਣਾ ਸਾਜੋ ਸਮਾਜ ਅਸੀਂ ਨਾਲ ਲੈ ਕੇ ਜਾਵਾਂਗੇ ਅਨੰਦਪੁਰ ਸਾਹਿਬ ਤੋਂ।
ਜੰਗਲ ਦੇਸ਼ ਜਾਣ ਅਬਿਲਾਖੈ।
ਸਾਡੀ ਇਹ ਇੱਛਾ ਹੈ ਵੀ ਅਸੀਂ ਮਾਝੇ 'ਚ ਕੀ ਹੈ ਦੇਸ, ਦੁਬਾਰਾ ਪੰਕਤੀ ਪੜ੍ਹੇ, ਜੰਗਲ ਦੇਸ ਮਾਲਵੇ 'ਚ ਅਸੀਂ ਜਾਣਾ ਚਾਹੁੰਦੇ ਹਾਂ ਆਪਣਾ ਸਾਜੋ ਸਮਾਜ ਲੈ ਕੇ।
ਜੰਗਲ ਦੇਸ਼ ਜਾਣ ਅਬਿਲਾਖੈ। ਇਮ ਸੁਣ ਪੰਮਾ ਬਾਹਰ ਗਇਓ,
ਇੰਜ ਸੁਣ ਕੇ ਜਿਹੜਾ ਪੰਮਾ ਵਜ਼ੀਰ ਸੀ ਭੀਮ ਚੰਦ ਦਾ ਬਾਹਰ ਗਿਆ ਹੈ।
ਗਿਰਪਤ ਸਾਥ ਕਹਿਤ ਬਿਦ ਭਇਓ।
ਮੈਂ ਜਿਹੜੇ ਬਾਈ ਧਾਰ ਦੇ ਰਾਜੇ ਇੱਥੇ ਘੇਰਾ ਕੱਤੀ ਬੈਠੇ ਆ, ਤੁਰਕਾਂ ਨੇ ਇਹਨਾਂ ਦੇ ਜਾ ਕੇ ਆਖਿਆ।
ਸੁਣ ਕੈ ਹਰਖੇ ਸਭ ਹੀ ਮਾਨੀ,
ਸੁਣ ਕੇ ਜਿਹੜੇ ਬੜੇ ਬੜੇ ਹੰਕਾਰੀ ਸੀ ਖੁਸ਼ ਹੋਏ ਹਨ।
ਉਮਰਾਵ ਭੀ ਨੀਕੇ ਜਾਨੀ।
ਤੇ ਇਸ ਤਰ੍ਹਾਂ ਇਹ ਸਾਰਿਆਂ ਨੇ ਗੱਲ ਉਮਰਾਵ ਜਿਹੜੇ ਸਨਗੇ ਵਜ਼ੀਰ ਸੀ ਸੂਬੇ, ਉਹਨਾਂ ਵੀ ਗੱਲ ਠੀਕ ਮੰਨੀ।
ਨਿਤ ਕੋ ਰਣ ਮੁਹਿੰਮ ਮਿਟ ਜਾਏ,
ਨਿੱਤ ਦੀ ਲੜਾਈ ਅੱਠ ਮਹੀਨੇ ਦੇ ਕਰੀਬ ਘੇਰਿਆ ਪਿਆ ਨੂੰ ਹੋ ਗਿਆ ਤੇ ਸੋ ਸਾਧ ਸੰਗਤ ਰੋਜ਼ ਦੀ ਲੜਾਈ ਖਤਮ ਹੋ ਜਾਵੇਗੀ।
ਆਪੋ ਆਪਣੇ ਸਦਨ ਸਿਧਾਏ।
ਆਪੋ ਆਪਣੇ ਘਰਾਂ ਨੂੰ ਚਲੇ ਜਾਵਾਂਗੇ। ਮਾਰਚ 'ਚ ਘੇਰਾ ਪਿਆ, ਦਸੰਬਰ ਹੋ ਗਿਆ, ਕਰੀਬ ਇਹ ਸਾਧ ਸੰਗਤ ਜੀ ਸੱਤ ਅੱਠ ਮਹੀਨੇ ਘੇਰੇ ਪਿਆ ਨੂੰ ਹੋ ਗਏ, ਮਾਰਚ ਤੋਂ ਲੈ ਕੇ ਦਸੰਬਰ ਤੱਕ, ਤੇ ਜੰਗ ਮਿਟ ਜਾਵੇਗੀ, ਆਪੋ ਆਪਣੇ ਘਰਾਂ ਨੂੰ ਚਲੇ ਜਾਵਾਂਗੇ।
ਲਸ਼ਕਰ ਬਿਖੈ ਬ੍ਰਿਖਬ ਬਣ ਜਾਰੇ,
ਉਸ ਸਮੇਂ ਜਿਹੜੇ ਸਨ ਫੌਜਾਂ ਦੇ ਵਿੱਚ ਬੌਲਦ ਬਣ ਜਾ ਰਹੇ ਸੀ,
ਕਰੇ ਬਟੋਰਨ ਤਤ ਛਿਨ ਸਾਰੇ।
ਉਸੇ ਵੇਲੇ ਸਾਰੇ ਇਕੱਠੇ ਕੀਤੇ ਨੇ।
ਬ੍ਰਿਖਬ ਗੋਨ ਜੁਤ ਪੰਜ ਹਜ਼ਾਰ,
ਪੰਜ ਹਜ਼ਾਰ ਬੌਲਦ ਗੋਨਾ ਦੇ ਸਮੇਤ ਬਣਜਾਰਿਆਂ ਸਮੇਤ
ਭੇਜ ਦੀਏ ਸਤਿਗੁਰ ਦਰਬਾਰ।
ਮਹਾਰਾਜ ਸਾਹਿਬ ਦੇ ਦਰਬਾਰ 'ਚ ਭੇਜਤੇ ਵੀ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲੱਗੇ ਆ। ਪਹਿਲਾਂ ਮਹਾਰਾਜ ਦਾ ਖਜ਼ਾਨਾ ਨਿਕਲੇਗਾ, ਫਿਰ ਮਹਾਰਾਜ ਸਾਹਿਬ ਜਾਣਗੇ। ਤੇ ਪੰਜ ਹਜ਼ਾਰ ਬੌਲਦ ਮਹਾਰਾਜ ਸਾਹਿਬ ਦੇ ਕੋਲ ਭੇਜਤੇ ਨਗੋਨਾ ਸਮੇਤ।
ਆਣ ਥੇਟਿਕ ਪ੍ਰਭੂ ਪੁੰਨ ਕਹਿਓ,
ਮਹਾਰਾਜ ਸਾਹਿਬ ਦੇ ਕੋਲ ਜਦੋਂ ਬੌਲਦ ਆ ਕੇ ਟਿਕ ਗਏ, ਮਹਾਰਾਜ ਨੇ ਆਖਿਆ,
ਧਰਮ ਮਾਨ ਦੁਹਨ ਜਿਹਨ ਲਮ ਲਹਿਓ।
ਮਹਾਰਾਜ ਕਹਿਣ ਲੱਗੇ ਠੀਕ ਹੈ, ਬੌਲਦਾਂ ਚ ਅਸੀਂ ਸਮਾਨ ਲੱਦ ਲੈਂਦੇ ਆ ਤੇ ਦੋਵੇਂ ਜਿਹੜੇ ਤੁਰਕ ਆਪਣੇ ਧਰਮ ਦੀ ਤੇ ਪਹਾੜੀ ਆਪਣੇ ਧਰਮ ਦੀ, ਪਹਾੜੀ ਆਟੇ ਦਾ ਗਊ ਬਣਾ ਕੇ ਲਿਆਉਣ ਤੇ ਕਸਮਾਂ ਚੁੱਕੋ ਵੇ ਸਾਡਾ ਸਮਾਨ ਤੇ ਸਾਨੂੰ ਅਨੰਦਪੁਰ ਸਾਹਿਬ ਤੋਂ।